Audio Jungle. Audio Jungle. Audio Jungle.
ਉਹ ਫਿਰ ਗਾਹਾਂ ਕਰ ਲਾ ਯਾਰ ਹੱਥ ਸਾਰੇ।
ਹੋਰ।
ਹਾਂਜੀ ਸਰ, ਸਟਾਰਟ ਹੈ ਜੀ।
ਅਹ ਕੁਝ ਦਿਨ ਪਹਿਲਾਂ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ, ਅਹ ਦਰਸ਼ਨ ਸਿੰਘ ਵਾਸੀ ਟੈਂਟਲ, ਉਹਨਾਂ ਵੱਲੋਂ ਇੱਕ ਕੰਪਲੇਂਟ ਮੂਵ ਕੀਤੀ ਗਈ ਸੀ। ਅਹ ਕੋਈ ਹਰਿਆਣਾ ਬੇਸਡ ਗੈਂਗਸਟਰ ਦਾ ਨਾਮ ਲੈ ਕੇ ਉਹਨਾਂ ਨੂੰ ਕਾਲ ਹੋ ਰਹੀ ਸੀ, ਐਕਸਟੋਰਸ਼ਨ ਕਾਲ ਹੋ ਰਹੀ ਸੀ, ਜਿਹਦੇ ਵਿੱਚ ਵੀਹ ਲੱਖ ਰੁਪਏ ਡਿਮਾਂਡ ਕੀਤਾ ਜਾ ਰਿਹਾ ਸੀਗਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਉਹਨਾਂ ਨੂੰ ਮਿਲ ਰਹੀਆਂ ਸੀ। ਤਾਂ ਉਸ ਕੰਪਲੇਂਟ ਦੇ ਬੇਸ ਤੇ ਅਸੀਂ ਇੱਕ F I R number ਇੱਕ ਸੌ ਸਤਵੰਜਾ ਰਜਿਸਟਰ ਕੀਤੀ ਸੀ ਤੇ ਇਹ ਮੁੱਦਾ ਕਾਫੀ ਹਾਈਲਾਈਟ ਹੋਇਆ ਸੀਗਾ, media and social media platforms ਤੇ ਵੀ ਇਹ ਕਾਫੀ ਡਿਸਕਸ ਹੋਇਆ ਸੀਗਾ। ਤੇ ਆਫਟਰ ਗੈਟਿੰਗ that complaint ਅਸੀਂ ਇੱਕ ਟੀਮ, ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਸੀਗੀਆਂ, A S P investigation and incharge C I A Patiala, ਇਹਨਾਂ ਦੀ ਕਮਾਂਡ ਹੇਠ। ਅਹ ਇਹਨਾਂ ਟੀਮਸ ਨੇ ਅ, ਵੱਖ-ਵੱਖ ਐਂਗਲਸ ਤੋਂ ਜਿਹੜੀ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ, technically, field investigation, human intelligence use ਕੀਤੀ। ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਇਮਰਜ ਹੋਇਆ, ਅ, ਇਹਦੇ 'ਚ ਦੋ ਬੰਦਿਆਂ ਦੇ ਨਾਮ ਇਮਰਜ ਹੋਏ, ਇੱਕ ਸਨਪ੍ਰੀਤ ਸਿੰਘ ਸਨੀ ਤੇ ਇੱਕ ਰੋਹਿਤ ਰਾਮ। ਤੋ ਇਹ ਦੋ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ ਅ, ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜੋ ਸਨਪ੍ਰੀਤ ਹੈ, ਇਹ ਅ, ਦਰਸ਼ਨ ਸਿੰਘ ਦਾ ਰਿਸ਼ਤੇਦਾਰ ਹੈ ਅ, ਤੇ ਰੋਹਿਤ ਐਂਡ ਸਨਪ੍ਰੀਤ ਆਪਸ 'ਚ ਕਾਫੀ ਗੂੜ੍ਹੇ ਫਰੈਂਡ ਨੇ, ਗਿਆਰਾਂ ਬਾਰਾਂ ਸਾਲ ਤੋਂ ਇਹਨਾਂ ਦੀ ਫਰੈਂਡਸ਼ਿਪ ਹੈ। ਤੇ ਇਹ ਦੋਨੋਂ ਵਿਅਕਤੀ ਗੈਂਗਸਟਰ ਸੰਬੰਧੀ ਜਿਹੜੇ ਨਿਊਜ਼ਸ ਨੇ ਜਾਂ ਉਹਨਾਂ ਦੀਆਂ ਅ, ਅਪਰਾਧਿਕ ਗਤੀਵਿਧੀਆਂ ਹੈਗੀਆਂ, ਉਹਨਾਂ ਤੋਂ ਪ੍ਰਭਾਵਿਤ ਹੋ ਕੇ, ਲਾਲਚ ਵਿੱਚ ਆ ਕੇ, ਈਜ਼ੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਅ, ਇਹਨਾਂ ਨੇ ਇੱਕ ਇਹ ਵਾਰਦਾਤ ਪਲਾਨ ਕੀਤੀ, ਅ, ਜੇ ਜੋ ਕਿ ਦਰਸ਼ਨ ਸਿੰਘ ਨੇ ਕੁਝ ਦਿਨ ਪਹਿਲਾਂ ਇੱਕ ਫੋਰਚੂਨਰ ਕਾਰ ਜਿਹੜੀ ਪਰਚੇਜ਼ ਕੀਤੀ ਸੀ। ਤੋ ਇਹਨਾਂ ਨੂੰ ਲੱਗਿਆ ਸਨਪ੍ਰੀਤ ਸਨੀ ਨੂੰ ਕਿ ਇਹ ਤੋਂ ਪੈਸਾ ਅਸੀਂ ਕਾਲ ਕਰਕੇ ਜਾਂ ਅਪਰਾਧਿਕ ਅ, ਕੋਈ ਪਲਾਨ ਕਰਕੇ ਅਸੀਂ ਇਹ ਤੋਂ ਪੈਸਾ ਕਢਵਾ ਸਕਦੇ ਹਾਂ। ਤਾਂ ਉਸ ਦੇ ਚਲਦੇ ਦੋਨਾਂ ਨੇ ਪਲਾਨ ਕੀਤਾ।
ਬੜੇ ਸ਼ਾਤਰ ਕਿਸਮ ਦੇ ਵਿਅਕਤੀ ਸੀ। ਇਹ ਹਰਿਆਣੇ ਦੇ ਵਿੱਚ ਗਏ ਹੈਗੇ ਆ। ਹਰਿਆਣੇ ਦੇ ਵਿੱਚ ਉਹ ਹਿਸਾਰ ਪੁਲਿਸ ਰੇਲਵੇ ਸਟੇਸ਼ਨ ਤੋਂ ਇਹਨਾਂ ਨੇ ਇੱਕ ਮੋਬਾਈਲ ਚੋਰੀ ਕੀਤਾ। ਅ, ਉਸ ਤੋਂ ਕਾਲਸ ਕੀਤੀਆਂ ਐਕਸਟੋਰਸ਼ਨ ਦੀਆਂ। ਤੇਰਾਂ ਨੌ ਤੇਰਾਂ ਸਤੰਬਰ ਨੂੰ ਇਹ ਕਾਲਸ ਜਿਹੜੀਆਂ ਹੋਈਆਂ ਹੈਗੀਆਂ ਦਰਸ਼ਨ ਦੇ ਮੋਬਾਈਲ ਤੇ, ਤੇ ਆਫਟਰ that ਇਹਨਾਂ ਨੇ ਮੋਬਾਈਲ ਫੋਨ ਵੀ ਡਿਸਟਰੋਏ ਕਰ ਦਿੱਤਾ। ਤੇ ਨਾਲ ਹੀ ਇਹਨਾਂ ਨੇ ਜੁਰਮ ਨੂੰ ਲੁਕਾਉਣ ਵਾਸਤੇ ਇਹ ਵੀ ਪ੍ਰਯਾਸ ਕੀਤਾ ਕਿ ਜਿਹੜੀ ਕਾਲ ਹੈ ਉਹ ਰੋਹਿਤ ਵੱਲੋਂ ਕੀਤੀ ਜਾਵੇ, ਤਾਂ ਜੋ ਸਨਪ੍ਰੀਤ ਦੀ ਜਿਹੜੀ ਆਵਾਜ਼ ਹੈ ਉਹ ਅ, ਦਰਸ਼ਨ ਪਹਿਚਾਣ ਨਾ ਜਾਵੇ, ਕਿਉਂਕਿ ਰੋਹਿਤ ਨੂੰ ਕਦੇ ਦਰਸ਼ਨ ਸਿੰਘ ਨੂੰ ਨਹੀਂ ਮਿਲਿਆ ਸੀਗਾ, ਪਰ ਸਨਪ੍ਰੀਤ ਦਾ ਰਿਸ਼ਤੇਦਾਰ ਸੀ। ਬਟ ਸਾਡੀ ਟੀਮ ਨੇ ਬੜਾ ਪ੍ਰੋਫੈਸ਼ਨਲੀ ਇਹਦੇ 'ਚ ਇਨਵੈਸਟੀਗੇਟ ਕੀਤਾ, ਥੋਰੋਲੀ ਇਹਨੂੰ ਕੇਸ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹਨਾਂ ਦੇ ਰੋਲ ਜਿਹੜੇ ਹੈਗੇ ਆ ਉਹ ਅ, ਸਾਡੇ ਔਨ ਰਿਕਾਰਡ ਸਾਨੂੰ ਅਸੀਂ ਐਸਟੈਬਲਿਸ਼ ਕਰਨ ਵਿੱਚ ਕਾਮਯਾਬ ਹੋਏ ਤੇ ਆਫਟਰ that ਇਹਨਾਂ ਦੀ ਅਰੈਸਟ ਪਾ ਲਈ ਗਈ ਹੈ ਤੇ ਇਹਨਾਂ ਦੀ ਅ, ਅਠਾਈ ਤਰੀਕ ਨੂੰ ਅਸੀਂ ਅਰੈਸਟ ਪਾਈ ਹੈ। ਹੁਣ ਸਾਡੇ ਕੋਲੋਂ ਪੁਲਿਸ ਰਿਮਾਂਡ ਤੇ ਹੈ। ਇਹ ਕਿਸੇ ਹਰਿਆਣਾ ਬੇਸਡ ਗੈਂਗਸਟਰ ਦਾ ਅ, ਨਾਮ ਲੈ ਰਹੇ ਸੀਗੇ, ਤੋ ਉਹ ਅਸੀਂ ਪਤਾ ਕਰ ਰਹੇ ਹਾਂ ਕਿ ਉਹ ਜਸਟ ਨਾਮ ਹੀ ਲੈ ਰਹੇ ਸੀ ਜਾਂ ਉਹਨਾਂ 'ਚ ਇਹਦਾ ਕੋਈ ਸੰਬੰਧ ਹੈਗਾ ਜਾਂ ਉਹਨੂੰ ਵੀ ਇਹਨਾਂ ਵਿੱਚ ਇਨਵੋਲਵ ਇਹਨਾਂ ਵੱਲੋਂ ਕੀਤਾ ਗਿਆ ਸੀਗਾ। ਤਾਂ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਐਕਟ ਕਰਦੇ ਹੋਏ ਸਾਡੀ ਟੀਮ ਨੇ ਇਹ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ।
ਇਹਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਦੇ ਕੋਈ?
ਨਹੀਂ, ਪਹਿਲਾਂ ਇਹਨਾਂ ਦੇ ਖਿਲਾਫ ਕੋਈ ਮਾਮਲਾ ਨਹੀਂ ਹੈ।
ਸਰ, ਹਰਿਆਣਾ ਬੇਸਡ ਗੈਂਗਸਟਰ ਕਿਹੜਾ ਹੈ ਜੀ, ਕਿਸ ਦੇ ਨਾਲ ਇਹ ਐਸੋਸੀਏਟ?
ਕਪਿਲ ਲੰਗੂ ਨਾਮ ਦਾ ਕੋਈ ਗੈਂਗਸਟਰ ਹੈ ਜੋ ਹਰਿਆਣਾ ਦੇ ਵਿੱਚ ਐਕਟਿਵ ਹੈ। ਅ, ਹਰਿਆਣਾ 'ਚ ਉਹਦੇ ਖਿਲਾਫ ਅਪਰਾਧਿਕ ਮਾਮਲੇ ਹੈਗੇ ਆ। ਤਾਂ ਉਹ ਸਨਪ੍ਰੀਤ ਸੰਨੀ ਨੇ ਬੇਸਿਕਲੀ ਇਹ ਜਿਹੜਾ ਨਾਮ ਅ, ਲਿਆ ਸੀਗਾ, ਉਹਦੇ ਹੀ ਇਹ ਪਲਾਨ ਸੀ।
ਫਿਰੌਤੀ ਕਿੰਨੀ ਮੰਗੀ ਗਈ ਸੀ ਸਰ?
ਵੀਹ ਲੱਖ ਦੀ ਟੋਟਲ ਇਹਨਾਂ ਨੇ ਫਿਰੌਤੀ ਮੰਗੀ।
ਜਿਸ ਤੋਂ ਫਿਰੌਤੀ ਮੰਗੀ ਉਹਦੀ ਪ੍ਰੋਫਾਈਲ ਕੀ ਹੈ ਜੀ, ਉਹ ਜਿਹਦੇ ਤੇ ਪੈਸੇ ਮੰਗੇ ਜੀ?
ਅ, ਇਹ ਦਰਸ਼ਨ ਅ, ਨਾਮ ਦਾ ਵਿਅਕਤੀ ਹੈ ਜੀ। ਇਹ ਬੇਸਿਕਲੀ ਢੈਂਠਲ ਵਿਲੇਜ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ੍ਹ ਇਹ ਪੰਜਾਬ ਜਿਹੜੀ ਵਰਕਰਸ ਯੂਨੀਅਨ ਹੈ ਟੋਲ ਪਲਾਜ਼ਾ ਦੀ ਇੱਕ ਬਣੀ ਹੋਈ, ਉਹਦਾ ਪ੍ਰੈਜ਼ੀਡੈਂਟ ਹੈ।
ਸਰ, ਕੀ ਕੁਝ ਰਿਕਵਰ ਹੋਇਆ ਜੀ?
ਹਾਲੇ ਤੱਕ ਇਹਨਾਂ ਨੂੰ ਅਰੈਸਟ ਕੀਤਾ ਗਿਆ। ਅਸੀਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰ ਰਹੇ ਹਾਂ। ਅ, ਜਿਹੜੇ ਮੋਬਾਈਲ ਫੋਨ ਵਗੈਰਾ ਇਹਨਾਂ ਨੇ ਯੂਜ਼ ਕੀਤੇ ਸੀ ਜਾਂ ਕੋਈ ਇਹਨਾਂ ਦੇ ਲਿੰਕ ਜਿਹੜੇ ਗੈਂਗਸਟਰ ਦਾ ਇਹ ਨਾਮ ਲੈ ਰਹੇ ਸੀਗੇ, ਉਹ ਅਸੀਂ ਅ, ਉਹ- ਉਸ ਸੰਬੰਧੀ ਇੰਟਰੋਗੇਸ਼ਨ ਕਰ ਰਹੇ ਹਾਂ ਤੇ ਜੇ ਇਨਵੈਸਟੀਗੇਸ਼ਨ 'ਚ ਕੁਛ ਆਇਆ ਤਾਂ ਬਰਾਮਦਗੀ ਕਰਵਾਈ।
ਕੋਈ ਜੇਲ੍ਹ ਵਗੈਰਾ ਦਾ ਵੀ ਲਿੰਕ ਨਿਕਲਿਆ ਸਰ?
Not yet.
Reason ਕੀ ਆਇਆ ਸਾਹਮਣੇ
ਕਾਫੀ ਅਮੀਰ ਹੈ ਜੀ, ਇੱਕ ਬੰਦਾ ਅਮੀਰ ਹੈ ਜੀ।
ਇਹ ਤਾਂ ਹੁਣ ਡਿਪੈਂਡ ਕਰਦਾ ਜੀ।
ਫੋਰਚੂਨਰ ਲਿਆਇਆ ਜੀ, ਮੈਂ ਕਿਹਾ ਜਿਹੜਾ ਹੈ ਵੀ ਉਹ ਟੋਲ ਪਲਾਜ਼ਾ ਦੀ ਯੂਨੀਅਨ ਦਾ ਪ੍ਰਧਾਨ ਜੀ।
ਘੰਟੇ ਦਾ।
ਠੀਕ ਹੈ ਜੀ।
ਐਸਪੀ ਸਾਹਿਬ, ਰੀਜ਼ਨ ਕੀ ਸਾਹਮਣੇ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਬੰਦੇ ਆਪਸ 'ਚ ਦੋਸਤ ਸੀ। ਅਹ ਅਪਰਾਧਿਕ ਜਿਹੜੀਆਂ ਨਿਊਜ਼ਸ ਨੇ ਜਾਂ ਅਪਰਾਧਿਕ ਗਤੀ ਜਿਹੜੇ ਗੈਂਗਸਟਰ ਨੇ ਉਹਨਾਂ ਦੀਆਂ ਗਤੀਵਿਧੀਆਂ, ਐਕਸਟੋਰਸ਼ਨ ਕਾਲਾਂ ਦੀਆਂ ਨਿਊਜ਼ਸ ਵਗੈਰਾ, ਉਹਨਾਂ ਤੋਂ ਇਹ ਪ੍ਰਭਾਵਿਤ ਹੋਏ। ਇਹਨਾਂ ਨੇ ਪਲਾਨ ਕੀਤਾ ਕਿ ਅਸੀਂ ਵੀ ਕੋਈ ਗਲਤ ਜਿਹੜਾ ਰਸਤਾ ਜਾਂ ਲਾਲਚ ਵਸ ਆ ਕੇ ਇਹਨਾਂ ਨੇ ਗਲਤ ਰਸਤਾ ਅਖਤਿਆਰ ਕੀਤਾ ਤੇ ਉਸੇ ਚੱਲਦੇ ਇਹਨਾਂ ਨੇ ਇੱਕ ਈਜ਼ੀ ਟਾਰਗੇਟ ਚੂਜ਼ ਕਰ ਲਿਆ ਕਿ ਇਹ ਬੰਦਾ ਹੈਗਾ ਜਿਹਦੇ ਤੋਂ ਸਾਨੂੰ ਅਸੀਂ ਡਰਾ ਕੇ ਪੈਸੇ ਲੈ ਸਕਦੇ ਹਾਂ। ਰਿਸ਼ਤੇਦਾਰ ਸੀ, ਜਾਣਦੇ ਸੀ, ਤਾਂ ਉਸ ਵਜ੍ਹਾ ਕਰਕੇ ਇਹਨਾਂ ਨੇ ਪਲਾਨ ਕੀਤਾ ਹੈ।
ਇਹ ਜਿਹੜੀ ਕਾਲਿੰਗਸ ਇਹਨਾਂ ਦੀ ਹੋਈਆਂ, WhatsApp ਕਾਲਿੰਗਸ ਹੋਈਆਂ ਇਹਨਾਂ ਦੇ ਵਿੱਚ?
ਇਹ ਕੁਝ WhatsApp ਕਾਲਸ ਨੇ ਅਹ ਤਾਂ ਕੁਝ ਨਾਰਮਲ ਕਾਲਸ ਵੀ ਹੋਈਆਂ, ਤਾਂ ਅਲੱਗ-ਅਲੱਗ ਨੰਬਰਸ ਤੋਂ ਇਹਨਾਂ ਨੇ ਬੇਸਿਕਲੀ ਉੱਥੇ ਟਰਾਈ।
ਇਹ ਸਰ ਇਸ ਚੀਜ਼ ਨੂੰ ਲੈ ਕੇ ਟ੍ਰੇਨ ਸੀਗੇ, ਕਿੰਨੇ ਕੁ ਪੜ੍ਹੇ ਲਿਖੇ ਸੀ, ਕੀ ਉਮਰ ਸੀਗੀ?
ਤਾਂ ਅਰਾਊਂਡ ਤੀਹ ਕੁ ਦੇ ਕਰੀਬ ਏਜ ਹੈ ਇਹਨਾਂ ਦੀ, ਅ, ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈ। ਜੋ ਸਨਪ੍ਰੀਤ ਹੈ, ਉਹ ਪਲੰਬਰ ਦਾ ਕੰਮ ਕਰਦਾ ਹੈ, ਉਹਨਾਂ ਅਰਾਊਂਡ ਉਨੱਤੀ ਸਾਲ ਦਾ ਏਜ ਹੈਗਾ, ਦਸ ਪੜ੍ਹਿਆ ਹੋਇਆ ਹੈ। ਜੋ ਰੋਹਿਤ ਹੈ, ਉਹ ਪਲੱਸ ਟੂ ਪਾਸ ਹੈ ਤੇ ਉਹ ਮਾਰਕੀਟਿੰਗ ਦਾ ਕੰਮ ਕਰਦਾ ਕਿਸੇ ਕੰਪਨੀ ਦੇ ਵਿੱਚ। ਉਹਦੇ ਕਰਕੇ ਇਹ ਅ, ਇਹਨਾਂ ਦਾ ਆਪਸ ਚ ਲੈਣ ਦੇਣ ਸੀਗਾ, ਆਉਣਾ ਆਉਣਾ ਜਾਣਾ ਸੀਗਾ ਬੇਸਿਕਲੀ। ਜੋ ਸਨਪ੍ਰੀਤ, ਉਹ ਅਹਿਮਦਗੜ੍ਹ ਦਾ ਰਹਿਣ ਵਾਲਾ ਹੈ, ਰੋਹਿਤ ਲਹਿਰੇ ਦਾ ਰਹਿਣ ਵਾਲਾ ਹੈ। ਤਾਂ ਪਰ ਆਪਸ ਚ ਮਿਲਦੇ ਜੁਲਦੇ ਸੀਗੇ, ਦੋਸਤ ਸੀਗੇ, ਤਾਂ ਕਰਕੇ ਇਹਨਾਂ ਨੇ ਇਕੱਠੇ ਇਹ ਵਾਰਦਾਤ ਪਲਾਨ ਕੀਤੀ।
ਇਹ ਦੋ ਹੀ ਸੀਗੇ, ਇਸ ਦੇ ਪਿੱਛੇ ਹੋਰ ਵੀ ਕੋਈ ਆਇਆ?
ਹਾਲੇ ਤੱਕ ਦੋਵਾਂ ਦਾ ਰੋਲ ਹੀ ਸਾਹਮਣੇ ਆਇਆ। ਤੀਜਾ ਜਿਹੜਾ ਇਹਨਾਂ ਨੇ ਨਾਮ ਲਿਆ ਸੀ ਕਿਸੇ ਗੈਂਗਸਟਰ ਦਾ, ਉਹਦੇ ਸੰਬੰਧ ਚ ਹਾਲੇ ਤੱਕ ਸਾਡੇ ਕੋਲ ਇਨਵੈਸਟੀਗੇਸ਼ਨ 'ਚ ਨਹੀਂ ਸਾਹਮਣੇ ਆਇਆ, ਬਟ ਅਸੀਂ ਚੈੱਕ ਕਰਾਂਗੇ ਕਿ ਉਹਦੇ ਉਹਦੇ ਨਾਲ ਇਹਨਾਂ ਦਾ ਕੋਈ ਲਿੰਕ ਸੀਗਾ ਜਾਂ ਜਸਟ ਉਹਦਾ ਨਾਮ ਯੂਜ਼ ਕਰਕੇ ਅਹ, ਇਹ ਪਲਾਨ ਕਰ ਰਹੇ ਸੀ।
ਠੀਕ, thank you sir.